ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਜੀ, ਕਿਸ ਤਰ੍ਹਾਂ, ਕਿੰਨਾ ਕੁ ਸਕਸੈਸਫੁਲ ਹੋਇਆ, ਕਿੰਨੇ ਕੁ ਪਾਰਟੀਸਪੈਂਟ ਸੀਗੇ ਇਹਦੇ ਵਿੱਚ, ਉਹਦੇ ਬਾਰੇ?
ਪਾਰਟਿਸਪੈਂਟ ਦੋ ਸੌ ਚਾਲੀ ਸੀਗੇ ਟੋਟਲ, ਮੈਨ ਵੂਮਨ ਸਾਰੇ ਲਗਾ ਕਰਕੇ, ਸਾਰੇ ਕੈਟੇਗਰੀਆਂ ਦੇ। ਸਵੇਰੇ ਥੋੜ੍ਹਾ ਜਿਹਾ ਮੌਸਮ ਕਰਕੇ ਐਂ ਲੱਗਦਾ ਸੀ ਵੀ ਥੋੜ੍ਹਾ ਡਿਲੇ ਕਰਨਾ, ਪਰ ਫਿਰ ਵੀ ਆਲਮੋਸਟ ਆਪਣੇ ਟਾਈਮ ਤੋਂ ਦਸ ਪੰਦਰਾਂ ਮਿੰਟ ਲੇਟ ਹੋਇਆ ਔਰ ਬਹੁਤ ਵਧੀਆ ਤਰੀਕੇ ਨਾਲ।
ਕਿੰਨਾ ਕੁ ਜਜ਼ਬਾ ਸੀਗਾ ਅੱਜ ਮੌਸਮ ਨੂੰ ਦੇਖਦੇ ਫਿਰ ਵੀ ਖਿਡਾਰੀ ਪਹੁੰਚੇ?
ਬਹੁਤ, ਇਹੀ ਤਾਂ ਦੇਖ ਕੇ ਹੈਰਾਨੀ ਹੁੰਦੀ ਸੀ ਵੀ ਖਿਡਾਰੀ, ਸਵੇਰੇ ਮੈਨੂੰ ਕਈ ਵਾਰੀ ਕਾਲਾਂ ਆਈਆਂ ਜੀ ਹੋਊਗਾ, ਮੈਂ ਹਰੇਕ ਕਾਲ ਦੇ ਉੱਤੇ ਹੀ ਕਿਹਾ ਹਾਂ ਹੋਊਗਾ, ਜੋ ਸ਼ਡਿਊਲ ਉਹਦੇ ਮੁਤਾਬਕ ਹੋਊਗਾ, ਜੇ ਲੇਟ ਹੋਊਗਾ ਤਾਂ ਉਹ ਓਨਾ ਚਿਰ ਵੇਟ ਕਰ ਲਾਂਗੇ ਜਦ ਤੱਕ ਨਹੀਂ ਤੇਜ਼ ਹੋਊਗਾ, ਔਰ ਇੱਦਾਂ ਹੀ ਹੋਇਆ। ਔਰ ਸਾਰੇ ਜਿਹੜੇ ਸਹਿਯੋਗੀ ਸਾਡੀ ਟੀਮ ਹੈ, ਉਹਨਾਂ ਨੇ ਅ, ਆਪਣਾ ਮੈਦਾਨ ਛੱਡਿਆ ਨਹੀਂ ਹੈ, ਉਸ ਮੈਦਾਨ ਦੇ ਉੱਤੇ ਹਾਜ਼ਰ ਰਹੇ, ਤੁਹਾਡੇ ਅ, ਆਪਣੀ ਜਿਹੜੀ ਮੈਰਾਥਨ ਉਹਦੇ ਵਿੱਚ ਸਕਸੈਸਫੁਲੀ ਸਹਿਯੋਗ ਦਿੱਤਾ।
ਕਿੰਨੇ ਵਿਨਰ ਰਹੇ ਜੀ ਅੱਜ, ਕਿਸ ਤਰ੍ਹਾਂ ਦੇ ਇਨਾਮ ਸੀ ਉਹਦੇ ਬਾਰੇ?
ਇਹਦੇ ਵਿੱਚ ਜਿਵੇਂ ਪਹਿਲਾਂ ਹੀ ਇਹ ਡਿਸਾਈਡਡ ਹੀ ਸੀਗਾ ਕਿ ਜਿਹੜੇ ਹਰ ਕੈਟੇਗਰੀ ਦੇ ਵਿੱਚ ਵਿਨਰਸ ਨੇ ਟੌਪ ਤਿੰਨ, ਉਹਨਾਂ ਨੂੰ ਆਪਾਂ ਕੈਸ਼ ਅਵਾਰਡ ਦੇਣੇ ਸੀ। ਚਾਲੀ ਸਾਲ ਤੋਂ ਘੱਟ ਕੈਟੇਗਰੀ ਦੇ ਵਿੱਚ ਚਾਰ ਕੈਟੇਗਰੀਆਂ ਸੀਗੀਆਂ ਮੈਨ ਵੂਮਨ ਦੀਆਂ ਲਗਾ ਕੇ, ਉਹਨਾਂ ਹਰੇਕ ਕੈਟੇਗਰੀ ਦੇ ਵਿੱਚ ਇਕਵੰਜਾ ਸੌ ਕੈਸ਼ ਪ੍ਰਾਈਜ਼ ਫਸਟ ਪ੍ਰਾਈਜ਼ ਸੀਗਾ, ਇਕੱਤੀ ਸੌ ਸੈਕਿੰਡ ਸੀ ਤੇ ਇੱਕੀ ਸੌ ਰੁਪਏ ਥਰਡ ਸੀ। ਤੇ ਇਸ ਤਰ੍ਹਾਂ ਹੀ ਚਾਲੀ ਤੋਂ ਉੱਪਰ, ਚਾਲੀ ਸਾਲ ਤੋਂ ਉੱਪਰ ਦੀ ਕੈਟੇਗਰੀਆਂ ਵੀ ਟੋਟਲ ਚਾਰ ਸੀ। ਹਰ ਇੱਕ ਕੈਟੇਗਰੀ ਦੇ ਵਿੱਚ ਮੈਨ ਐਂਡ ਵੂਮਨ ਦੇ ਵਿੱਚ ਇਕੱਤੀ ਸੌ, ਇੱਕੀ ਸੌ ਤੇ ਗਿਆਰਾਂ ਸੌ ਇੱਦਾਂ ਕੈਸ਼ ਅਵਾਰਡ ਸੀ ਔਰ ਟੌਪ ਦਸ ਜਿੰਨੇ ਵੀ ਵਿਨਰਸ ਨੇ ਉਹਨਾਂ ਨੂੰ ਮੈਡਲਸ ਦੇ ਕੇ ਉਤਸ਼ਾਹਿਤ ਕੀਤਾ ਗਿਆ।
ਜੀ, ਲੋਕ ਕਹਿੰਦੇ ਜੋ ਕੰਮ ਸਰਕਾਰਾਂ ਨੂੰ ਕਰਾ- ਕਰਾਉਣੇ ਚਾਹੀਦੇ ਆ ਤੇ ਤੁਸੀਂ ਇੱਕ ਪ੍ਰਾਈਵੇਟ ਸੰਸਥਾ ਵੀ ਚਲਾ ਰਹੇ ਹੋ ਤੇ ਅੱਜ ਜਿਹੜਾ ਇਹ ਕੰਮ ਕਰਾ ਰਹੇ ਹੋ, ਕਾਫੀ ਲਗਨ ਆ ਤੁਹਾਡੀ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ।
ਜੀ ਚਲੋ, ਸਰਕਾਰਾਂ ਵੀ ਕਰਦੀਆਂ ਨੇ ਤੇ ਨਾਲ ਦੀ ਨਾਲ ਸਾਨੂੰ ਵੀ ਆਪਣੀਆਂ ਵੀ ਜਿਹੜੀਆਂ ਸਾ- ਜੋ ਸਾਡੀ ਡਿਊਟੀ ਬਣਦੀ ਹੈ ਅਸੀਂ ਵੀ ਪੂਰੀ ਕੀਤੀ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਮਾਣ ਮਹਿਸੂਸ ਹੋ ਰਿਹਾ ਔਰ ਅਸੀਂ ਵੀ ਇਹ ਕਹਿੰਦੇ ਹਾਂ ਵੀ ਜਿੰਨੀਆਂ ਵੀ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ, ਜੇ ਉਹ ਇਹ ਕੰਮ ਕਰਦੀਆਂ ਨੇ ਤਾਂ ਉਹ ਐਜੂਕੇਸ਼ਨ ਵੀ ਤਾਂ ਹੀ ਸਕਸੈਸਫੁਲ ਹੈ ਜੇ ਅਗਰ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ ਜਾਵੇ। ਮੇਨ ਸਾਡਾ ਉਦੇਸ਼ ਵੀ ਇਹੀ ਰਿਹਾ, ਸਿਹਤ, ਸਕਿੱਲ ਤੇ ਸਿੱਖਿਆ। ਸਕਿੱਲ ਤੇ ਸਿੱਖਿਆ ਉਹ ਸਾਡਾ ਰੂਟੀਨ ਵਰਕ ਹੈ, ਸਿਹਤ ਦੇ ਪ੍ਰਤੀ ਜੋੜਨਾ ਇਹ ਹੁਣ ਅਸੀਂ ਅ, ਸਾਡੀ ਤੀਜੀ ਮੈਰਾਥਨ ਹੈ, ਕੋਸ਼ਿਸ਼ ਕਰਾਂਗੇ ਨੈਕਸਟ ਈਅਰ ਅਸੀਂ ਇਸ ਤੋਂ ਵੀ ਹੋਰ ਵਧੀਆ ਹੁੰਮ ਹੁਮਾ ਕੇ ਇਸ ਤਰ੍ਹਾਂ ਦੀ ਮੈਰਾਥਨ ਕਰਵਾਉਂਦੇ ਰਹੀਏ। ਤੁਹਾਡੇ ਸਭ ਦਾ ਸਹਿਯੋਗ ਸਾਨੂੰ ਮਿਲਦਾ ਰਹੇ।
ਠੀਕ। ਹਾਂਜੀ।
ਤੁਹਾਡੇ ਸਾਰੇ ਮੀਡੀਆ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਰਾਥਨ ਤੋਂ ਪਹਿਲਾਂ ਵੀ ਸਾਡੇ ਮੈਸੇਜ ਨੂੰ ਲੋਕ ਪਬਲਿਕ ਤੱਕ ਪਹੁੰਚਾਇਆ ਅਤੇ ਹੁਣ ਵੀ ਪਹੁੰਚਾ ਰਹੇ ਹੋ।
ਠੀਕ, ਹਾਂਜੀ ਗੁਰਮੰਤ ਜੀ, ਅੱਜ ਇੱਥੇ ਪਹੁੰਚੇ ਜੀ, ਇੱਕ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਬੱਚਿਆਂ ਨੂੰ ਜਿਹੜਾ ਖੇਡਾਂ ਦੇ ਨਾਲ ਜੋੜਨ ਦਾ ਉਪਰਾਲਾ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਸਾਡੇ ਵੀਰ ਭਰਾਵਾਂ ਨੂੰ, ਪੱਤਰਕਾਰ ਵੀਰਾਂ ਨੂੰ, ਮੇਰਿਆਂ ਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ। ਤਾਂ ਬਹੁਤ ਵੱਡੀ ਗੱਲ ਕਿ ਜਿੱਦਾਂ ਭਾਈ ਸਾਹਿਬ ਨੇ ਕਹੀ ਹੈ ਜੀ, ਦੇਖੋ ਦੋ ਚੀਜ਼ਾਂ ਜ਼ਰੂਰੀ ਨੇ। ਸਭ ਤੋਂ ਵੱਡੀ ਚੀਜ਼ ਕਿਹੜੀ? ਇੱਕ ਐਜੂਕੇਸ਼ਨ, ਇੱਕ ਹੈਲਥ। ਹਾਂਜੀ, ਸੋ ਦੋਨੇ ਚੀਜ਼ਾਂ ਸਾਡੇ ਭਰਾ ਗੁਲਸ਼ਨ ਜੀ ਕੰਮ ਕਰ ਰਹੇ ਨੇ, ਸਾਨੂੰ ਮਾਣ ਹੈ ਇਹਨਾਂ ਤੇ। ਤੇ ਮੈਂ ਤਾਂ ਐਵੇਂ ਕਿ ਮੈਂ ਮਤਲਬ ਥੋੜ੍ਹਾ ਜਿਹਾ ਲੇਟ ਹੋ ਗਿਆ, ਇਹ ਸਵੇਰੇ ਪੰਜ ਵਜੇ ਘਰੇ ਆਇਆ ਤੇ ਦਸ ਵਜੇ ਉੱਠਿਆ ਮੈਂ ਜਾ ਕੇ ਹਾਜ਼ਰੀ ਲਈ, ਪਰ ਬਹੁਤ ਵਧੀਆ ਮਾਲਕ ਦੀ ਮਿਹਰ ਨਾਲ ਸਾਰਾ ਸਕਸੈਸਫੁਲ ਹੋ ਗਿਆ। ਤੇ ਜਿੱਦਾਂ ਇਹ ਕੰਮ ਕਰ ਰਹੇ ਨੇ ਵੀ ਡਿਸਟੈਂਸ ਐਜੂਕੇਸ਼ਨ ਦਾ ਵੀ ਹੈ ਨਾ, ਜਿਹੜੇ ਬੱਚੇ ਮਤਲਬ ਅਹ, ਨਹੀਂ ਅਹ, ਪੈਸੇ ਕੰਨੀ ਥੋੜ੍ਹੇ, ਉਹ ਇੱਕ ਹੀ ਨਾਲ ਦੇ ਨਾਲ ਆਪਦੇ ਕੰਮ ਕਰ ਸਕਦੇ ਨੇ ਔਰ ਨਾਲ ਨਾਲ ਐਜੂਕੇਸ਼ਨ ਲੈ ਰਹੇ ਨੇ। ਔਰ ਦੂਸਰਾ ਕੰਮ ਇਹ ਸਿਹਤ ਦੇ ਪ੍ਰਤੀ ਜਾਗਰੂਕਤਾ, ਜਿਹੜੇ ਲੋਕਾਂ ਨੂੰ ਰੁਝਾਨ ਵੱਧ ਰਿਹਾ, ਹਾਂਜੀ, ਸਿਹਤ ਉੱਤੇ ਕੁਝ ਨਹੀਂ ਹੈ ਨਾ। ਸੋ ਦੋਨੇ ਚੀਜ਼ਾਂ ਤੇ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਰਿਹਾ ਜੀ।
ਬਹੁਤ ਚੰਗਾ ਲੱਗਿਆ।
ਆਓ ਮਾਸਟਰ ਆ ਜਾਓ। ਅੱਜ ਦਾ ਜਿਹੜਾ ਉਪਰਾਲਾ ਇਹ, ਉਹਦੇ ਬਾਰੇ ਕੀ ਸੋਚਦੇ ਹੋ? ਇੱਕ ਜਿਹੜਾ ਸੰਸਥਾ ਵੱਲੋਂ ਜਿਹੜਾ ਇਹ ਟੀਚਾ ਮਿੱਥਿਆ ਗਿਆ ਫਿਟਨੈਸ ਦੇ ਲਈ, ਉਹਦੇ ਬਾਰੇ?
ਬਹੁਤ ਵਧੀਆ ਉਪਰਾਲਾ ਸਾਹਨੇਵਾਲ ਦੇ ਵਿੱਚ ਦੇਖਿਆ ਗਿਆ ਤੇ ਇਹਨਾਂ ਨੇ ਤੀਜੀ ਮੈਰਾਥਨ ਕਰਵਾਈ ਆ ਤੇ ਜਿਹਦੇ ਵਿੱਚ ਮੈਂ ਦੇਖਿਆ ਕਿ ਹਰੇਕ ਉਮਰ ਦੇ ਅਹ, ਜਿਹੜੇ ਸੀਗੇ ਪਾਰਟੀਸਪੈਂਟ ਸੀਗੇ, ਚਾਹੇ ਉਹ ਬੱਚੇ ਨੇ, ਨੌਜਵਾਨ ਨੇ ਜਾਂ ਬਜ਼ੁਰਗ ਨੇ, ਜਿਸ ਤਰ੍ਹਾਂ ਪਚਵੰਜਾ ਸਾਲ ਤੋਂ ਉੱਪਰ ਦੇ ਵੀ ਸੀਗੇ। ਤੇ ਇੱਕ ਚੀਜ਼ ਮੈਂ ਇਹਦੇ ਵਿੱਚ ਜ਼ਰੂਰ ਇਹ ਨੋਟ ਕੀਤੀ ਹੈ ਕਿ ਇਹ ਉਤਸ਼ਾਹ ਇੰਨਾ ਸੀ ਤੇ ਪੂਰੇ ਪੰਜਾਬ ਦੇ ਵਿੱਚੋਂ ਹੀ ਤਕਰੀਬਨ ਜਿਹੜੇ ਪਾਰਟੀਸਪੈਂਟ ਨੇ ਉਹ ਪਹੁੰਚੇ ਸੀ ਤੇ ਇੱਕ ਵਧੀਆ ਸੁਨੇਹਾ ਜਾਂਦਾ ਸਮਾਜ ਦੇ ਵਿੱਚ ਕਿ ਅਸੀਂ ਸਿਹਤ ਪ੍ਰਤੀ ਜਾਗਰੂਕ ਹੋਈਏ ਤੇ ਇਸ ਤਰ੍ਹਾਂ ਦੀਆਂ ਜੇ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ ਤਾਂ ਉਹਦੇ ਨਾਲ ਸਾ- ਜਿਹੜੇ ਹੈਗੇ ਆ ਉਹ ਲੋਕਾਂ ਨੂੰ ਉਤਸ਼ਾਹਿਤ ਹੁੰਦੇ ਨੇ ਤੇ ਇੱਕ ਵਧੀਆ ਸੁਨੇਹਾ ਜਾਂਦਾ। ਤੇ ਲੋਕਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਆ ਜੀ ਸਿਹਤ ਹੈ ਤਾਂ ਸਭ ਕੁਝ ਹੈ। ਸੋ ਅ, ਸਿਹਤ ਪ੍ਰਤੀ ਇਹ ਇੱਕ ਮੇਰੇ ਖਿਆਲ ਨਾਲ ਉਪਰਾਲਾ ਸੀਗਾ ਤੇ ਇੱਕ ਇਹਨਾਂ ਦਾ ਜਿਹੜਾ ਅ, ਇਸ ਦਾ ਜਿਹੜਾ ਸੰਦੇਸ਼ ਸੀਗਾ ਜਾਂ ਜਿਹੜਾ ਲੋਗੋ ਸੀ ਉਹ ਵੀ ਇਹੀ ਸੀ, ਸਿਹਤ, ਸਿੱਖਿਆ ਅਤੇ ਸਕਿੱਲ। ਸੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀ ਜੇ ਸਿਹਤ ਤੰਦਰੁਸਤ ਆ ਤਾਂ ਅਸੀਂ ਇੱਕ ਵਧੀਆ ਐਜੂਕੇਸ਼ਨ ਲੈ ਸਕਦੇ ਹਾਂ, ਜੇ ਐਜੂਕੇਸ਼ਨ ਲੈ ਸਕਦੇ ਹਾਂ ਤਾਂ ਅਸੀਂ ਸਾਡੇ ਵਿੱਚ ਇੱਕ ਸਕਿੱਲ ਵਧੀਆ ਉੱਭਰ ਕੇ ਸਾਹਮਣੇ ਆਉਂਦੀ ਆ। ਸੋ ਮੈਂ ਇਹਨਾਂ ਦੀ ਸਮੁੱਚੀ ਟੀਮ ਦਾ, ਮਾਰਨਿੰਗ ਕਲੱਬ ਸਾਹਨੇਵਾਲ ਦਾ, ਮੈਰਾਥਨ ਕਲੱਬ ਦਾ ਸਮੁੱਚੇ ਤੌਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਅੱਜ ਦਾ ਇਹ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ।
ਬੇਨਤੀ ਹੈ ਕਿ ਸਾਰੇ ਵਲੰਟੀਅਰ ਸਾਹਿਬਾਨ ਜੀ, ਸਰ ਵੀ, ਗੁਰਮੀਤ ਜੀ ਵੀ ਆਓ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂਥਨ ਦੇ ਵਿੱਚ ਪਹੁੰਚੇ ਸਾਡੇ ਗੁਲਸ਼ਨ ਭਾਜੀ ਤੇ ਰਿਸ਼ਪਾਲ ਭਾਜੀ ਦਾ ਬਹੁਤ ਵੱਡਾ ਯੋਗਦਾਨ ਹੈ।
ਆਜੋ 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 ਆਜੋ, ਗੁਰਵੀਰ ਸਿੰਘ ਸੰਧੂ।
ਅੱਜ ਮਜ਼ਾ ਆ ਗਿਆ। ਮੈਂ ਨੌਜਵਾਨਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਕਹਿੰਦਾ ਵੀ ਗਰਾਊਂਡਾਂ ਦੇ ਨਾਲ ਜਿੰਨੇ ਵੀ ਸਾਡੇ ਨੌਜਵਾਨ ਵੀਰ ਹੈ, ਇਹ ਸਾਰੇ ਗਰਾਊਂਡ ਦੇ ਨਾਲ ਜੋੜੋ ਤੁਸੀਂ। ਨਸ਼ਾ ਵੇਚਣ ਵਾਲੇ ਜਿੰਨੇ ਵੀ ਤਸਕਰ ਹੈ, ਨਸ਼ਾ ਤਸਕਰ ਜਿੰਨੇ ਵੀ ਹੈਗੇ ਆ ਪੰਜਾਬ ਦੇ ਵਿੱਚ, ਜਾਂ ਤਾਂ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ। ਸਾਡੀ ਆਮ ਆਦਮੀ ਪਾਰਟੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਖਸ਼ਣਗੇ ਨਹੀਂ ਨਸ਼ਾ ਤਸਕਰਾਂ ਨੂੰ। ਸਾਡੀ ਰੋਜ਼ ਕੌਣ ਕਾਲ ਦੇ ਵਿੱਚ ਗੱਲ ਹੁੰਦੀ ਹੈ, ਆਪਣੇ ਪੰਜਾਬ ਦੇ ਜਿੰਨੇ ਵੀ ਹੈਗੇ ਸਟੇਟ ਦੀ ਕਾਲ ਦੇ ਵਿੱਚ ਗੱਲ ਹੁੰਦੀ, ਉਹਦੇ ਦ- ਬਿਲਕੁਲ ਪਹਿਲ ਦੇ ਆਧਾਰ ਤੇ ਨਸ਼ਾ ਪੰਜਾਬ ਦੇ ਵਿੱਚ ਬੰਦ ਕਰਾਇਆ ਜਾਊਗਾ। ਮੈਂ ਦੁਬਾਰਾ ਫਿਰ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਜੋ ਸਾਡੇ ਲੰਬੇ ਸਮੇਂ ਤੋਂ ਪੰਜਾਬ ਤੇ ਲੱਗਿਆ ਨੌਜਵਾਨੀ ਤੇ ਕਲੰਕ ਨਸ਼ੇ ਦਾ, ਆਪਾਂ ਦੂਰ ਕਰੀਏ। ਜਿਸ ਤਰ੍ਹਾਂ ਪਿਛਲੀ ਦਿਨੀ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਸੀ, ਉਹਦੇ ਨਾਲ ਸਾਡਾ ਪੰਜਾਬ ਕਿਆ ਹਿੰਦੁਸਤਾਨ ਖੜ ਗਿਆ ਸੀਗਾ। ਮੈਂ ਇਸੇ ਤਰ੍ਹਾਂ ਕਹਿੰਦਾ, ਜਦੋਂ ਪੰਜਾਬ ਦੀ ਗੱਲ ਆਉਂਦੀ ਕਿਤੇ ਤਾਂ ਪੰਜਾਬ ਦੇ ਨਾਲ ਸਾਡੇ ਜਿੰਨੇ ਵੀ ਨੌਜਵਾਨ, ਜਿੰਨੇ ਵੀ ਸਾਡੇ ਪਰਿਵਾਰ, ਪੰਜਾਬ ਨਾਲ ਖੜਿਆ ਕਰੋ। ਜਿਹੜੇ ਕੋਈ ਬੁਰੇ ਕੰਮ ਕਰਦੇ ਉਹਨਾਂ ਤੇ ਦੂਰ ਰਹੋ। ਨਸ਼ੇ ਵਾਲਿਆਂ ਨੂੰ ਦੁਬਾਰਾ ਫਿਰ ਚੇਤਾਵਨੀ ਦਿੰਦਾ, ਜਾਂ ਤਾਂ ਨਸ਼ੇ ਦਾ ਚਿੱਟੇ ਦਾ ਜਿਹੜਾ ਕੰਮ ਇਹਨੂੰ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ, ਅਸੀਂ ਬਖਸ਼ਾਂਗੇ ਨਹੀਂ। ਸਾਡੀ ਆਮ ਆਦਮੀ ਪਾਰਟੀ ਸਰਕਾਰ। ਬਹੁਤ ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਭਰਾਵਾਂ।
ਹਾਂਜੀ ਅਹ ਬਾਈ ਜੀ, ਜਦੋਂ ਮੈਂ ਸਟੇਜ ਤੇ ਉੱਥੇ ਬੈਠਾ ਸੀਗਾ, ਤੁਸੀਂ ਵੀ ਸਵੇਰ ਦੇ ਅੱਜ ਆਏ ਵੇ ਆ, ਬੜਾ ਮਨ ਖੁਸ਼ ਹੋਇਆ। ਮੈਂ ਤਦੇ ਉਹ ਬ- ਬਜ਼ੁਰਗਾਂ ਵਾਲੀ ਗੱਲ ਕੀਤੀ ਵੀ ਸਾਡੇ ਬਜ਼ੁਰਗਾਂ ਨੇ ਵੀ ਇੱਥੇ ਸਾਡੇ ਬਾਬਾ ਜੀ ਨਹੀਂ, ਬਾਪੂ ਜੀ ਨਹੀਂ, ਜਾਂ ਰੇਲਵੇ ਰੋਡ ਤੇ ਤੇ ਮੰਡੀ ਹੁੰਦੀ ਤੇ ਪੱਲੇਦਾਰੀ ਕਰਦੇ ਸੀਗੇ। ਤਦੇ ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਸਾਹਨੇਵਾਲ ਦੇ ਹੀ ਹਾਂ। ਜਿਸ ਤਰ੍ਹਾਂ ਅੱਜ ਮੈਂ ਆਉਣ ਤੋਂ ਅ, ਰਾਤ ਮੈਂ ਮੰਤਰੀ ਸਾਹਿਬ ਨਾਲ ਗੱਲ ਕੀਤੀ, ਮਾਣਯੋਗ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨਾਲ, ਉਹਨਾਂ ਨਾਲ ਮੈਂ ਗੱਲ ਵੀ ਕੀਤੀ। ਮੈਂ ਕਿਹਾ ਵੀ ਅੱਜ ਮੈਂ ਸਵੇਰ ਨੂੰ ਉੱਥੇ ਜਾਣਾ ਨਹੀਂ, ਬਕਾਇਦਾ ਮੈਨੂੰ ਕਿਹਾ ਕਿ ਤੁਸੀਂ ਨੌਜਵਾਨਾਂ ਨੂੰ ਕਹਿ ਕੇ ਆਇਓ, ਕਿਸੇ ਤਰ੍ਹਾਂ ਸਪੋਰਟਸ ਦੇ ਦੇ ਨਾਲ ਕੋਈ ਚੀਜ਼ ਦੀ ਲੋੜ ਹੋਵੇ, ਕੋਈ ਕਿੱਟ ਵਗੈਰਾ ਚਾਹੀਦੀ ਹੋਵੇ, ਉਹਨਾਂ ਦਾ ਕੁਹਾੜੇ ਦੇ ਉਰਲੀ ਸਾਈਡ ਦਫ਼ਤਰ ਹੈ ਤੇ ਜਾਂ ਆਪਣੇ ਘਰ ਵਾਲਾ ਦਫ਼ਤਰ, ਉਹ ਸੇਵਾਦਾਰਾਂ ਦਾ ਪਰਿਵਾਰ ਹੈ। ਉਹਨੇ ਵੀ ਆਉਣਾ ਸੀਗਾ। ਪੰਜਾਬ ਦੇ ਪੰਜਾਬ ਦੀ ਜ਼ਿੰਮੇਵਾਰੀ ਮਿਲ ਗਈ ਦੋ ਹਜ਼ਾਰ ਬਾਈ ਦੇ ਵਿੱਚ, ਜਿਸ ਤਰ੍ਹਾਂ ਲੋਕਾਂ ਦਾ ਲੋਕਾਂ ਨੇ ਜਿਤਾ ਕੇ ਭੇਜਿਆ, ਉਹਨੇ ਸੇਵਾ ਕੀਤੀ ਪਾਰਟੀ 'ਚ। ਪੰਜਾਬ ਪੰਜਾਬ ਦੇ ਵਿੱਚ ਉਹਨਾਂ ਦੀ ਅਹ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਦੇਖਿਆ ਵੀ ਉਹ ਵਧੀਆ ਕੰਮ ਕੀਤਾ ਨਹੀਂ ਲੋਕਾਂ ਦੇ ਹਿੱਤ ਤੇ, ਉਹਨਾਂ ਨੂੰ ਅਹ, ਪੰਜਾਬ ਦਾ ਮੰਤਰੀ ਬਣਾਤਾ। ਹੁਣ ਪੰਜਾਬ ਦੇ ਵਿੱਚ ਉਹਨਾਂ ਨੂੰ ਜਾਣਾ ਪੈਂਦਾ ਜੀ। ਬਹੁਤ ਵਧੀਆ ਪਰਿਵਾਰ ਹੈ ਜੀ, ਬਹੁਤ ਵਿਕਾਸ ਕਰਾ ਰਹੇ ਹੈ ਜੀ। ਜਿੱਦਾਂ ਹਲਕਾ ਸਾਹਨੇਵਾਲ ਦੇ ਵਿੱਚ ਛੇ ਸੱਤ ਮਹੀਨੇ ਦੇ ਵਿੱਚ ਤੁਸੀਂ ਦੇਖਿਓ ਵਿਕਾਸ ਦੀ ਲਹਿਰ ਆ ਜਾਊਗੀ ਜੀ। ਮੈਂ ਧੰਨਵਾਦ ਕਰਦਾ ਹਾਂ ਪੱਤਰਕਾਰ ਭਰਾਵਾਂ ਦਾ, ਜਿੰਨੇ ਵੀ ਮੇਰੇ ਮਿੱਤਰ ਸੱਜਣ ਸਾਡੇ ਸੰਧੂ ਸਾਹਿਬ, ਜਿੰਨੇ ਵੀ ਬਜ਼ੁਰਗ ਸਾਡੇ ਅੰਕਲ ਜੀ ਨਹੀਂ ਆਏ ਹੋਏ ਆ, ਸਾਡੇ ਕੌਂਸਲਰ ਸਾਹਿਬ ਕੁਲਵਿੰਦਰ ਸੰਧੂ ਜੀ, ਸਾਡੇ ਜਿੰਨੇ ਵੀ ਰਿਸ਼ਪਾਲ ਭਾਜੀ ਨਹੀਂ, ਜੈਲੇ ਭਾਜੀ ਨਹੀਂ ਖੜੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਸਾਹਨੇਵਾਲ ਦੇ ਵਿੱਚ ਜੋ ਕਿ ਬਾਹਰ ਤੋਂ ਪਹੁੰਚੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਊਂਡ, ਜਿਨ੍ਹਾਂ ਨੇ ਸਾਨੂੰ ਸਾਊਂਡ ਦਿੱਤੀ ਹੈ, ਉਹਨਾਂ ਨੂੰ ਵੀ ਇੱਥੇ ਕਹੂੰਗਾ, ਉਹ ਵੀ ਸਾਡੇ ਵਲੰਟੀਅਰ ਨੇ, ਉਹ ਵੀ ਪਹੁੰਚਣ ਉੱਪਰ।
ਤੁਸੀਂ ਨਾਲ
ਅੱਜ ਦਾ ਜਿਹੜਾ ਸਾਡਾ ਸਮਾਗਮ ਸੀਗਾ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਐਨ ਐਲ ਸੀ ਆਈ ਨਾਮ ਦਾ ਸੈਂਟਰ ਚਲਾਉਂਦੇ ਨੇ, ਉਹਨਾਂ ਨੇ ਅੱਜ ਮੈਰਾਥਨ ਦੌੜ ਕਰਵਾਈ ਆ। ਸੋ ਪਹਿਲਾਂ ਤਾਂ ਮੈਂ ਗੁਲਸ਼ਨ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਸਾਡੇ ਡੀਪੀ ਸਾਹਿਬ ਨੂੰ, ਸਾਹਨੇਵਾਲ ਹਲਕੇ ਦੇ ਖੜੇ ਨੇ ਸਕੂਲ ਦੇ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਦਾਂ ਦੇ ਜਿਹੜੇ ਉਪਰਾਲੇ ਨੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਇਹ ਵੀ ਮਾਰਨਿੰਗ ਕਲੱਬ ਦਾ ਹੈ ਤਾਂ ਮੈਂਬਰ, ਆਉਂਦਾ ਕਦੇ ਕਦੇ ਹੈ ਚਲੋ।
ਜੇ ਅੱਜ ਆਪਾਂ ਆਪਣੀ ਨੌਜਵਾਨੀ ਨੂੰ ਨਸ਼ਿਆਂ ਨਾਲੋਂ ਤੋੜ ਕੇ ਚੰਗੇ ਪਾਸੇ ਜੋੜਨਾ, ਉਹਨਾਂ ਨੂੰ ਆਪਾਂ ਕੋਈ ਅਵਸਰ ਪੈਦਾ ਕਰਨੇ ਆ, ਆਪਾਂ ਸਾਹਨੇਵਾਲ ਹਲਕੇ ਦੇ ਵਿੱਚੋਂ ਆਪਾਂ ਖਿਡਾਰੀ ਪੈਦਾ ਕਰਨੇ ਆ, ਤਾਂ ਆਪਾਂ ਨੂੰ ਆਪਣੇ ਨੌਜਵਾਨਾਂ ਨੂੰ, ਮਾਂ-ਬਾਪ ਨੂੰ ਇਹ ਜ਼ਰੂਰ ਉਹਨਾਂ ਦਾ ਫਰਜ਼ ਬਣੂਗਾ ਵੀ ਉਹਨਾਂ ਨੂੰ ਇੱਕ ਪੁਲ ਦਾ ਕੰਮ ਕਰਨਾ ਪਊਗਾ ਆਪਣੇ ਬੱਚਿਆਂ ਨੂੰ ਗਰਾਊਂਡਾਂ ਤੱਕ ਲੈ ਕੇ ਆਉਣ ਵਾਸਤੇ।
ਵਲੰਟੀਅਰ ਅਗਰ ਕਿਸੇ ਹੋਰ ਸਾਈਡ ਤੇ ਹੈ ਤਾਂ ਉਹ ਵੀ ਕਿਰਪਾ ਕਰਕੇ ਸਟੇਜ ਦੇ ਉੱਪਰ ਆ ਜਾਣ।
ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਸ਼ਬਦਾਂ ਦੇ ਵਿੱਚ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਕਿੱਡਾ ਸੋਹਣਾ ਤੇ ਕਿੱਡਾ ਵਧੀਆ ਇੱਕ ਇਹਦਾ ਮੈਸੇਜ ਗਿਆ ਵਾ। ਮੈਰਾਥਨ ਦੌੜ ਕਰਾਈ ਆ, ਸੋ ਇਹਦੇ ਵਿੱਚ ਖਾਸ ਕਰਕੇ ਗੁਲਸ਼ਨ ਜੀ ਦਾ ਤੇ ਸਮੁੱਚੀ ਉਹਨਾਂ ਦੀ ਟੀਮ ਦਾ ਤੇ ਸਮੁੱਚੇ ਸਾਡੇ ਹਾਈ ਸਕੂਲ ਦੇ ਸਟਾਫ ਦਾ ਜਿਨ੍ਹਾਂ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ, ਸਮੁੱਚੇ ਇਲਾਕਾ ਨਿਵਾਸੀਆਂ ਦਾ, ਜਿੰਨੀਆਂ ਸਿਆਸੀ ਪਾਰਟੀਆਂ ਦੇ ਕੌਂਸਲਰ ਸਾਹਿਬਾਨ ਆ, ਖੜਾ ਮੇਰਾ ਵੀਰ ਅਮਨ ਪਨੇਸਰ, ਕੁਲਜੀਤ ਜੀ, ਜਿੰਨੇ ਸਾਡੇ ਭਰਾ ਪਹੁੰਚੇ ਨੇ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਇਹਨਾਂ ਸਾਰਿਆਂ ਨੇ ਬੱਚਿਆਂ ਨੂੰ ਬੜਾ ਪ੍ਰੇਰਿਆ, ਬੱਚਿਆਂ ਨੂੰ ਵਧੀਆ ਇਨਾਮ ਦਿੱਤੇ, ਬੱਚਿਆਂ ਨੂੰ ਸਾਈਕਲ ਦਿੱਤੇ ਗਏ। ਸਾਡੇ ਇੱਕ ਮੈਨੂੰ ਬੜੀ ਮਾਣ ਵਾਲੀ ਗੱਲ ਆ ਵੀ ਹਲਕੇ ਦੀ ਕੁੜੀ ਆ ਰੀਆ, ਜਿਹੜੀ ਤਿੰਨ ਵਾਰ ਲਗਾਤਾਰ ਨੈਸ਼ਨਲ ਦੀ ਚੈਂਪੀਅਨ ਆ, ਉਹਨੂੰ ਅੱਜ ਮਿਲਣ ਦਾ ਇੱਥੇ ਆ ਕੇ ਮੌਕਾ ਮਿਲਿਆ। ਸੋ ਮੈਂ ਤੁਹਾਡੇ ਜਰੀਏ ਦੇ ਰਾਹੀਂ ਤੁਹਾਡਾ ਵੀ ਬਹੁਤ ਜ਼ਿਆਦਾ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਜਿਹੜੀ ਆਵਾਜ਼ ਸਾਡੀ ਕੋਨੇ-ਕੋਨੇ ਤੱਕ ਲੋਕਾਂ ਤੱਕ ਪਹੁੰਚਾਉਂਦੇ ਹੋ। ਸੋ ਜਿਹੜਾ ਵੀ ਕੋਈ ਸਾਹਨੇਵਾਲ ਹਲਕੇ ਦਾ ਨੌਜਵਾਨ ਬੱਚਾ ਖਿਡਾਰੀ ਆ, ਉਹਨੂੰ ਕਿਸੇ ਵੀ ਪੈਸਿਆਂ ਬੰਨੀਓ ਕਿਸੇ ਵੀ ਗੱਲ ਦੀ ਕੋਈ ਲੋੜ ਆ, ਤਾਂ ਅਸੀਂ ਉਹਦੀ ਜਿਹੜੀ ਹਮੇਸ਼ਾ ਮਦਦ ਕਰਨ ਨੂੰ ਤਿਆਰ ਬਰ ਤਿਆਰ ਆ, ਕਿਉਂਕਿ ਮੈਂ ਇੱਕ ਆਪ ਇੱਕ ਖਿਡਾਰੀ ਆ। ਸੋ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਵਾ ਜਿਹੜਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਇਹਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਗਿਆ ਵਾ। ਇਦਾਂ ਦੇ ਉਪਰਾਲੇ ਆਪਾਂ ਨੂੰ ਇਕੱਲਾ ਸਾਹਨੇਵਾਲ ਦੇ ਨਹੀਂ, ਸਾਹਨੇਵਾਲ ਹਲਕੇ ਦੇ ਹਰ ਪਿੰਡ-ਪਿੰਡ ਦੇ ਵਿੱਚ ਕਰਨੇ ਚਾਹੀਦੇ ਨੇ। ਸੋ ਆਪਾਂ ਸਾਰਿਆਂ ਨੂੰ ਇਹੋ ਜਿਹੇ ਉਪਰਾਲੇ ਜਿਹੜਾ ਕੋਈ ਕਰਾਉਂਦਾ, ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰਨੀ ਚਾਹੀਦੀ ਆ। ਸੋ ਤੁਸੀਂ ਸਾਰਿਆਂ ਨੇ ਆ ਕੇ ਕਵਰੇਜ ਕੀਤੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਕਰਨ ਜੀ, ਅੱਜ ਦੀ ਮੈਰਾਥਨ ਕਰਵਾਈ ਜਾ ਰਹੀ ਹੈ ਸਾਹਨੇਵਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਥਰਡ ਮੈਰਾਥਨ ਹੈ ਐਨ ਐਲ ਸੀ ਆਈ ਵੱਲੋਂ, ਜੋ ਕਿ ਇੱਕ ਐਜੂਕੇਸ਼ਨ ਇੰਸਟੀਚਿਊਟ ਆ, ਇਹ ਗੁਲਸ਼ਨ ਕੁਮਾਰ ਜੀ ਚਲਾਉਂਦੇ ਨੇ, ਉਹਨਾਂ ਵੱਲੋਂ ਥਰਡ ਮੈਰਾਥਨ ਕਰਾਈ ਗਈ ਹੈ ਸਾਹਨੇਵਾਲ ਵਿੱਚ। ਇਹ ਬਹੁਤ ਵਧੀਆ ਇੱਕ ਉਪਰਾਲਾ ਹੈ ਜੋ ਕਿ ਕਹਿੰਦੇ ਸਾਹਨੇਵਾਲ ਵਿੱਚ ਚਲਾਇਆ ਜਾ ਰਿਹਾ ਹੈ, ਲਗਾਤਾਰ ਤੀਜੀ ਵਾਰ ਹੈ। ਜਿਹੜੇ ਆਪਣੇ ਯੂਥ ਹੋ ਗਏ, ਤੁਸੀਂ ਦੇਖ ਸਕਦੇ ਹੋ ਈਵਨ ਕਿ ਬਜ਼ੁਰਗ ਵੀ ਇਸ 'ਚ ਭਾਗ ਲੈ ਰਹੇ ਨੇ। ਇਹ ਇੱਕ ਆਪਾਂ ਨੂੰ ਉਤਸ਼ਾਹ ਦਿੰਦਾ ਵੀ ਆਪਾਂ ਕਿਹਨਾਂ ਕਹਿੰਦੇ ਸਪੋਰਟਸ ਵੱਲ ਤੇ ਆਪਣੀ ਸਿਹਤ ਵੱਲ ਧਿਆਨ ਦਈਏ। ਮੈਂ ਕਹਿੰਦਾ ਤੁਸੀਂ ਦੇਖ ਸਕਦੇ ਹੋ ਇਹ 'ਚ ਚਾਰ ਕੈਟਾਗਰੀਆਂ ਨੇ, ਜਿਸ ਵਿੱਚ ਕਿਹਨਾਂ ਕਹਿੰਦੇ ਔਰਤਾਂ, ਬੱਚੇ, ਠੀਕ ਹੈ, ਜੈਂਟਸ, ਸਭ ਚਾਰ ਕੈਟਾਗਰੀ ਵਿੱਚ ਵੰਡੇ ਗਏ ਸੀ। ਤੇ ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਭਾਰੀ ਕਿਹਨਾਂ ਕਹਿੰਦੇ ਪਾਰਟੀਸਪੈਂਟ ਕੀਤਾ ਗਿਆ। ਤੇ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਜੇ ਜਿੱਤਣ ਵਾਲੇ, ਮੈਂ ਉਹਨਾਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਤੇ ਮੈਂ ਚਾਹੁੰਦਾ ਇਸ ਤਰ੍ਹਾਂ ਹਰੇਕ ਨੂੰ ਕਿਹਨਾਂ ਕਹਿੰਦੇ ਉਤਸ਼ਾਹਿਤ ਹੋਣਾ ਚਾਹੀਦਾ ਵੀ ਆਪਣਾ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ।
ਨਸ਼ਾ ਸੰਬੰਧੀ ਅੱਜ ਦਾ ਜਿਹੜੇ ਬੱਚੇ ਆਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੋ ਨਸ਼ਾ ਹੈ ਕਿਹਨਾਂ ਕਹਿੰਦੇ ਥੋੜ੍ਹੇ ਟਾਈਮ ਲਈ ਬਹੁਤ ਵਧੀਆ ਲੱਗਦਾ, ਪਰ ਜੋ ਕਿ ਸਾਡੀ ਸਿਹਤ, ਜ਼ਿੰਦਗੀ, ਪਰਿਵਾਰ ਨੂੰ ਖਤਮ ਕਰ ਦਿੰਦਾ ਹੈ। ਸਾਨੂੰ ਉਹਨਾਂ ਚੀਜ਼ਾਂ ਨੂੰ ਛੱਡ ਕੇ ਪੁਰਾਤਨ ਅਸੀਂ ਦੇਖ ਸਕਦੇ ਹਾਂ ਸਾਡਾ ਜੋ ਪੰਜਾਬ ਹੈ, ਸੂਬਾ ਹੈ, ਸਪੋਰਟਸ ਲਈ ਹਮੇਸ਼ਾ ਮੰਨਿਆ ਗਿਆ ਹੈ ਤੇ ਅਸੀਂ ਚਾਹੁੰਦੇ ਹਾਂ ਉਸੇ ਤਰ੍ਹਾਂ ਹੀ ਨਸ਼ਿਆਂ ਨੂੰ ਛੱਡ ਕੇ ਸਾਡੇ ਯੂਥ ਹੋ ਗਏ, ਇਹਨਾਂ ਨੂੰ ਕਿਤੇ ਕਹਿੰਦੇ ਸਿਹਤ ਵੱਲ ਧਿਆਨ ਦੇ ਕੇ ਤੇ ਆਪਣੇ ਸਪੋਰਟਸ ਵੱਲ ਧਿਆਨ ਦੇ ਕੇ ਆਪਣਾ ਪੰਜਾਬ ਦਾ ਫਿਰ ਤੋਂ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ।
ਹਾਂਜੀ, ਆਪ ਜੀ।
ਬਹੁਤ ਹੀ ਅੱਜ ਮਤਲਬ ਖੁਸ਼ੀ ਦਾ ਦਿਨ ਹੈ ਕਿ ਗੁਲਸ਼ਨ ਕੁਮਾਰ ਜੀ ਦੀ ਮਤਲਬ ਕਿ ਮਿਹਨਤ ਨਾਲ ਇੱਕ ਜਿਹੜਾ ਤੀਸਰਾ ਮੈਰਾਥਨ ਹੈ ਅੱਜ ਹੋ ਰਿਹਾ ਹੈ। ਬਹੁਤ ਹੀ ਕਾਮਯਾਬ ਨਜ਼ਰ ਆ ਰਿਹਾ ਹੈ, ਕਿਉਂਕਿ ਬਹੁਤ ਹੀ ਸਟੂਡੈਂਟਸ ਔਰ ਬਹੁਤ ਬੱਚੇ ਔਰ ਲੜਕੀਆਂ ਔਰ ਬਜ਼ੁਰਗ ਇਹਦੇ ਵਿੱਚ ਭਾਗ ਲੈ ਰਹੇ ਨੇ। ਇਹ ਸਭ ਤੋਂ ਵੱਡੀ ਚੀਜ਼ ਮਤਲਬ ਕਿ ਇੱਕ ਜਾਗਰਤੀ ਸਾਡੇ ਪੰਜਾਬ ਦੇ ਨੌਜਵਾਨਾਂ 'ਚ, ਤਾਂ ਕਿ ਉਹ ਨਸ਼ੇ ਦੀ ਲਤ ਛੋੜ ਕੇ ਇੱਧਰ ਸਪੋਰਟਸ ਵੱਲ ਆਪਣਾ ਧਿਆਨ ਦੇਣ, ਆਪਣੀ ਸਿਹਤ ਦਾ ਖਿਆਲ ਰੱਖਣ। ਜੇ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਕਿਹੜੇ ਖਿਡਾਰੀ ਨੇ ਉਹਨਾਂ ਨੂੰ ਵੀ ਹੌਸਲਾ ਮਿਲਦਾ ਹੈ ਕਿ ਅਸੀਂ ਮਤਲਬ ਕਿ ਇਹੋ ਜਿਹੇ ਪ੍ਰੋਗਰਾਮਾਂ 'ਚ ਹਿੱਸਾ ਲਈਏ ਤੇ ਤਾਂ ਕਿ ਸਾਡੀ ਮਤਲਬ ਕਿ ਸਿਹਤ ਵੀ ਠੀਕ ਰਹੇ ਤੇ ਲੋਕਾਂ 'ਚ ਜਾਗਰਤੀ ਆਵੇ। ਸਭ ਤੋਂ ਵੱਡਾ ਜਿਹੜਾ ਕਲੰਕ ਇਸ ਪੰਜਾਬ ਦੇ ਵਿੱਚ ਹੈ, ਨਸ਼ੇ ਦਾ ਹੈ। ਇਹ ਨਸ਼ੇ ਨੂੰ ਦੂਰ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਕਿ ਲੋਕ ਜੇ ਜਿਵੇਂ ਦੌੜ ਲੱਗੀ ਹੈ। ਆਪਾਂ ਦੇਖ ਰਹੇ ਹਾਂ ਕਿ ਬਹੁਤ ਛੋਟੇ ਬੱਚੇ ਔਰ ਜਵਾਨ ਔਰ ਬਜ਼ੁਰਗ ਔਰ ਲੜਕੀਆਂ ਇਹ 'ਚ ਭਾਗ ਲੈ ਰਹੀਆਂ ਨੇ। ਕਿੰਨਾ ਮਤਲਬ ਕਿ ਉਹਨਾਂ 'ਚ ਹੌਸਲਾ ਹੈ। ਕਾਫੀ ਦੇਰ, ਮਤਲਬ ਕਿ ਸੱਤ ਅੱਠ ਕਿਲੋਮੀਟਰ ਦੌੜਨਾ ਕੋਈ ਛੋਟੀ ਗੱਲ ਨਹੀਂ ਹੈ। ਇਹ ਮੌਸਮ ਦੇ ਲਿਹਾਜ਼ ਨਾਲ ਵੀ ਬਰਸਾਤ ਵੀ ਚੱਲ ਰਹੀ ਸੀ, ਲੇਕਿਨ ਫਿਰ ਵੀ ਉਹਨਾਂ ਨੇ ਮਤਲਬ ਕਿ ਹਿੰਮਤ ਨਹੀਂ ਛੱਡੀ, ਬਰਸਾਤ ਦੇ ਵਿੱਚ ਹੀ ਭਾਗ ਲਿਆ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਮੁਬਾਰਕਬਾਦ ਦਿੰਦਾ ਗੁਲਸ਼ਨ ਕੁਮਾਰ ਜੀ ਨੂੰ ਤੇ ਸਾਰੇ ਜਿੰਨੇ ਬੱਚੇ ਆਏ ਨੇ ਉਹਨਾਂ ਨੂੰ। ਬਹੁਤ ਮਤਲਬ ਕਿ ਪ੍ਰਮਾਤਮਾ ਵੱਲੋਂ ਮੈਂ ਦੁਆ ਕਰਦਾ ਕਿ ਇਹਨਾਂ ਦੀ ਸਿਹਤ ਠੀਕ ਰਵੇ ਔਰ ਇੱਦਾਂ ਦੇ ਭਾਗ ਇਹ ਲੈਂਦੇ ਰਹਿਣ। Thank you ਜੀ।
ਹਾਂਜੀ, ਇਹ ਜੀ ਆਪਣੇ ਸਾਹਨੇਵਾਲ ਵਿੱਚ ਤੀਸਰੀ ਵਾਰ ਕਰਵਾ ਰਹੀ ਸੀ ਮੈਰਾਥਨ ਰੇਸ। ਇਹਦੇ ਵਿੱਚ ਬਹੁਤ ਬੱਚਿਆਂ ਨੇ ਭਾਗ ਲਿਆ ਜੀ, ਠੀਕ ਨੇ। ਇਹ ਮੌਸਮ ਵੀ ਖਰਾਬ ਸੀ ਸਵੇਰੇ ਮਾਰਨਿੰਗ ਟਾਈਮ, ਤੇ ਉਸ ਦੇ ਬਾਵਜੂਦ ਵੀ ਛੋਟੇ ਛੋਟੇ ਬੱਚੇ, ਬਜ਼ੁਰਗ ਨੇ ਭਾਗ ਲਿਆ ਜੀ। ਇਹ ਬਹੁਤ ਵਧੀਆ ਉਪਰਾਲਾ ਹੈ ਸਾਡੇ ਗੁਲਸ਼ਨ ਜੀ ਦਾ ਤੇ ਸਾਹਨੇਵਾਲ ਦੇ ਨਗਰ ਵਾਸੀਆਂ ਦਾ। ਮੈਂ ਤਾਂ ਇਹੀ ਚਾਹੂੰਗਾ ਕਿ ਬੱਚਿਆਂ ਨੂੰ ਨਸ਼ਿਆਂ ਨੂੰ ਤਿਆਗ ਕੇ ਸਵੇਰੇ ਗਰਾਊਂਡ ਦੇ ਵਿੱਚ ਜਿਹੜੇ ਨਹੀਂ ਆਉਂਦੇ, ਉਹਨਾਂ ਨੂੰ ਆ ਕੇ ਪ੍ਰੈਕਟਿਸ ਕਰਨੀ ਚਾਹੀਦੀ ਆ। ਉਸ ਨਾਲ ਉਹਨਾਂ ਦਾ ਸਟੈਮਿਨਾ ਵਧੂਗਾ ਤੇ ਉਹ ਵਧੀਆ ਅੱਗੇ ਉਹਨੂੰ ਪਰਫਾਰਮ ਕਰਨਗੇ ਜੀ। ਮੈਂ ਜਿਹੜੇ ਬੱਚੇ ਸਾਡੇ ਵਿਨਰ ਕਰੇ ਨੇ, ਫਸਟ ਆਏ ਨੇ ਜਾਂ ਸੈਕੰਡ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ।
ਚਾਹ ਪੀ ਕੇ ਅਸੀਂ ਚਾਹ ਪੀ ਕੇ ਜਾਵਾਂਗੇ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਸਾਡੇ।
ਇੱਕ ਮਿੰਟ, ਇੱਕ ਮਿੰਟ ਰੁਕ ਜਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਮ ਬੰਮ ਬੋਲੇ, ਹਰ ਹਰ ਮਹਾਦੇਵ। ਮੇਰਾ ਨਾਮ ਨੀਰਜ ਸ਼ਰਮਾ ਸੋਨੂ ਸਾਹਨੇਵਾਲ ਤੋਂ ਜੀ। ਅਸੀਂ ਮਾਰਨਿੰਗ ਕਲੱਬ ਸਾਹਨੇਵਾਲ ਇੱਥੋਂ ਬਣਾਇਆ ਹੋਇਆ ਜੀ। ਡੇਲੀ ਜਾਂਦੇ ਆ ਜੀ ਅਸੀਂ। ਪੰਤਾਲੀ ਪਲੱਸ ਸਾਰਿਆਂ ਨੇ ਮੈਰਾਥਨ ਪੂਰੀ ਲਾਈ ਆ ਜੀ। ਕੋਈ ਫਿਫਥ ਨੰਬਰ ਤੇ ਆਇਆ, ਕੋਈ ਦਸਵੇਂ ਨੰਬਰ ਤੇ ਆਇਆ। ਸਾਡੇ ਮਾਰਨਿੰਗ ਕਲੱਬ ਵੱਲੋਂ ਅਸੀਂ ਜਿਹੜੇ ਪਹਿਲੇ ਤਿੰਨ ਪ੍ਰਾਈਜ਼ ਰੱਖੇ ਆ, ਸਾਈਕਲ ਅਸੀਂ ਆਪਣੇ ਵੱਲੋਂ ਦੇ ਰਹੇ ਆ ਜੀ। ਉਹ ਸਾਈਕਲ ਉੱਤੇ ਖੜੇ ਹੋਏ ਨੇ। ਮੈਂ ਤਾਂ ਇਹੀ ਬੇਨਤੀ ਸਾਰਿਆਂ ਅੱਗੇ ਕਰੂੰਗਾ ਵੀ ਆਪਾਂ ਨਸ਼ਿਆਂ ਨੂੰ ਛੱਡ ਕੇ, ਜਿੰਨੇ ਵੀ ਨਸ਼ਾ ਛੱਡਣਾ ਨਾ, ਉਹ ਆਪਣੇ ਲਈ ਛੱਡਣਾ ਵਾ। ਸਵੇਰੇ ਜਿਹੜਾ ਉੱਠ ਗਿਆ, ਗਰਾਊਂਡ 'ਚ ਆ ਗਿਆ, ਉਹ ਸਾਰਾ ਵੱਡਾ ਨਸ਼ਾ ਵਾ। ਜਿਹਨੇ ਆ ਕੇ ਗਰਾਊਂਡ ਨਾਲ ਪਿਆਰ ਕਰ ਲਿਆ, ਜਿਹਨੇ ਇਹ ਦਵਾਈ ਆ, ਚਾਹੇ ਦਵਾਈ ਡਾਕਟਰ ਵਾਲੀ ਲੈ ਲਓ, ਚਾਹੇ ਆਪਣੀ ਗਰਾਊਂਡ ਵਾਲੀ ਲੈ ਲਓ, ਇਹ ਗਰਾਊਂਡ ਵਾਲੀ ਦਵਾਈ ਆਪਾਂ ਇੰਨੀ ਵਧੀਆ ਵਾ, ਫਿਟਨੈਸ ਸਾਰਾ ਨਸ਼ੇ ਤੋਂ ਰਹਿਤ। ਇਹ ਆਓ, ਆਪਣਾ ਫਿੱਟ ਰਹੋ, ਹਿੱਟ ਰਹੋ। ਸਾਰੇ ਆਪਣੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀਰੇ, ਰੋਜ਼ ਸਵੇਰੇ ਉੱਠੋ, ਆਓ ਗਰਾਊਂਡ ਵਿੱਚ। ਸਾਡੇ ਬਜ਼ੁਰਗ ਵੀ ਅੰਕਲ ਜਾਂਦੇ ਆ ਇੱਧਰ, ਸਾਡੇ ਸਪੂਰਨ ਅੰਕਲ ਜੀ ਵੀ ਆਉਂਦੇ ਨੇ, ਸਾਰੇ ਸਰਦਾਰ ਮਨਦੀਪ ਸਿੰਘ ਖੱਕ ਸਾਹਿਬ, ਰਿੰਪੀ ਲੰਬੜਦਾਰ ਜੀ, ਸਾਰੇ ਸਾਰੇ ਆਉਂਦੇ, ਸਾਰੇ ਭਰਾ ਆਉਂਦੇ ਨੇ। ਤੇ ਮੈਂ ਇਹੀ ਉੱਠੂਗਾ ਵੀ ਸਵੇਰੇ ਜਿਹੜਾ ਉੱਠ ਕੇ ਆ ਗਿਆ, ਉਹ ਮਿਸ਼ਨ ਫਤਿਹ ਆ। ਸਾਰਿਆਂ ਨੂੰ ਇੱਕ ਵਾਰ ਵੀ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਨਾਲ ਪਿਆਰ ਕਰੋ। ਜਿਹਨੇ ਗਰਾਊਂਡ ਨਾਲ ਪਿਆਰ ਕਰ ਲਿਆ, ਉਹ ਸਦਾ ਹੀ ਸਵਰਗ ਵਾਲੇ ਝੂਟੇ ਲਊਗਾ, ਸਵਰਗ ਸਵਰਗ ਵਾਲੇ ਝੂਟੇ ਲਊਗਾ। ਨੰਬਰ ਤਾਂ ਲਾ ਆਪਣਾ ਪਹਿਲੇ। ਲੋ ਜੀ, ਸਾਡੇ ਰਜੇਸ਼ ਭਾਟੀ।
ਹਿੱਸਾ ਲਿਆ, ਪਾਰਟਿਸਪੇਟ ਕੀਤਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਉਹਨਾਂ ਨੇ ਅ, ਦੁਨੀਆ ਨੂੰ ਦਿਖਾਤਾ ਵੀ ਨਸ਼ੇ ਤੋਂ ਵੀ ਦੂਰ ਹੋ ਕੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਾਂ, ਦੁਨੀਆ ਨੂੰ ਜਾਗਰੂਕ ਕਰ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ 'ਚ ਇਸ ਜਨਰੇਸ਼ਨ ਨੂੰ ਦੇਖ ਕੇ ਉਹ ਵੀ ਇਸ ਪਾਰਟਿਸਪੇਟ ਦੇ ਵਿੱਚ ਹਿੱਸਾ ਲੈਣ। ਅਸੀਂ ਸਾਹਨੇਵਾਲ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandigarh distance runner, ਤੇ ਮੈਂ ਵੈਸੇ ਫਸਟ ਇੱਕੀ ਕਿਲੋਮੀਟਰ ਵੀ ਕੱਢੀ ਆ ਤੇ ਸੈਕੰਡ ਵੀ, ਥਰਡ ਵੀ।
ਅੱਜ ਜਿਹੜਾ ਪਾਰਟਿਸਿਪੇਟ ਕੀਤਾ, ਕਿੰਨੇ ਕਿਲੋਮੀਟਰ ਦਾ ਜਿਹੜੇ ਸੀਗੇ?
ਇਹ ਸਾਢੇ ਪੰਜ ਕਿਲੋਮੀਟਰ ਦਾ।
ਕਿੰਨੀ ਕੁ ਏਜ ਸਰ ਆਪਣੀ?
ਉਣੰਜਾ।
ਜੀ ਸਰ, ਜਨਰੇਸ਼ਨ ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ ਇਸ ਮਤਲਬ ਪਾਰਟਿਸਿਪੇਟ ਕੀਤਾ ਤੁਸੀਂ ਅੱਜ, ਫਸਟ ਤੁਸੀਂ ਆਏ ਹੋ?
ਬਹੁਤ ਬਹੁਤ ਵਧੀਆ। ਉਰੇ ਦਾ ਜੋ ਵੀ ਮਾਹੌਲ ਹੈ ਜਾਂ ਉਰੇ ਸਿਸਟਮ ਆ, ਵਧੀਆ ਸੀ। ਔਰ ਅੱਜ ਦੇ ਜਿਹੜੇ ਯੰਗ ਮੁੰਡੇ ਨੇ ਜਾਂ ਬੱਚੇ ਨੇ, ਉਹਨਾਂ ਨੂੰ ਐਸੀ ਇਹੀ ਮੈਸੇਜ ਹੈ ਕਿ ਉਹਨਾਂ ਨੂੰ ਅ, ਆਪਣਾ ਸਿਹਤ ਵੱਲ ਧਿਆਨ ਦੇਣਾ ਚਾਹੀਦਾ।
ਤੇ ਤੁਸੀਂ ਸਾਹਨੇਵਾਲ ਦੇ?
ਨਹੀਂ, ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਆਏ ਹੋ ਤੁਸੀਂ ਤੇ ਪਾਰਟਿਸਿਪੇਟ ਕਰਨ ਲਈ ਸਪੈਸ਼ਲ ਇਸ ਮੌਕੇ ਤੇ ਪਹੁੰਚੇ ਜੀ।
ਸਪੈਸ਼ਲ। ਇਹ ਮੇਰੇ ਭਤੀਜੇ ਨੇ, ਇਹ ਬ੍ਰਦਰ ਨੇ।
ਕਿਵੇਂ ਸ਼ੌਂਕ ਜਾਗਿਆ ਜੀ ਤੁਹਾਨੂੰ ਇਹਦਾ? ਉਮਰ ਦੇ ਹਿਸਾਬ ਨਾਲ ਦੇਖੀਏ ਤਾਂ।
ਸ਼ੌਂਕ ਤਕਰੀਬਨ ਉਮਰ ਦੇ ਹਿਸਾਬ ਮੈਂ ਪਹਿਲਾਂ ਬਚਪਨ ਤੋਂ ਹੀ ਆ ਵੈਸੇ, ਪਹਿਲਾਂ ਤੋਂ ਹੀ ਕਰਦੇ ਆ।
ਠੀਕ ਆ। ਅੱਜ ਕੱਲ੍ਹ ਨਵੇਂ ਨੌਜਵਾਨਾਂ ਨੂੰ ਕੀ ਸੰਦੇਸ਼ ਆ?
ਚੰਡੀਗੜ੍ਹ ਮੈਂ ਚੰਡੀਗੜ੍ਹ ਕੰਟੀਨਿਊ ਮੈਂ ਚਾਰ ਸਾਲ ਹੋਏ ਹਲੇ ਕਰੀ ਨੂੰ। ਮੈਂ ਬਤਾਲੀ ਕਿਲੋਮੀਟਰ ਬੰਬੇ ਵੀ ਕਰੀ ਆ ਦੋ ਵਾਰੀ ਤੇ ਬੰਗਲੌਰ ਕਰਕੇ ਆ ਹੁਣੀ।
ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਨਵੀਂ, ਉਹਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਔਰ ਨਸ਼ਿਆਂ ਤੋਂ ਬਚ ਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਇਹੀ ਮੇਰਾ ਸਾਰਿਆਂ ਨੂੰ ਸੰਦੇਸ਼।
ਹੋਰ ਕੀ ਕੀ ਸਰ ਇਸ ਦੇ ਵਿੱਚ ਇਸ ਤਰ੍ਹਾਂ ਸਪਲੀਮੈਂਟਸ ਵਗੈਰਾ ਕਿਸ ਤਰ੍ਹਾਂ ਦੇ ਨੇ ਜਾਂ ਕੀ ਕੀ ਖਾਣ ਪੀਣ ਹੁੰਦਾ ਸੀ?
ਖਾਣ ਪੀਣ ਜਿਹੜਾ ਉਹ ਸਾਦਾ ਹੋਣਾ ਚਾਹੀਦਾ, ਕਿਉਂਕਿ ਮੈਂ ਤਕਰੀਬਨ ਆਪਣੀ ਜੀਵਨੀ ਦੇ ਵਿੱਚ ਚਾਹ ਤੱਕ ਨਹੀਂ ਪੀਤੀ। ਚਾਹ, ਮੀਟ, ਸ਼ਰਾਬ, ਅੰਡਾ, ਇਹਨਾਂ ਚੀਜ਼ਾਂ ਤੋਂ ਬਚੇ ਹੋਏ ਹਾਂ ਅਸੀਂ। ਔਰ ਉਹੀ ਸੰਦੇਸ਼ ਦੇਣਾ ਚਾਹਾਂਗਾ ਅੱਜ ਦੀ ਨਵੀਂ ਪੀੜ੍ਹੀ ਨੂੰ ਵੀ ਉਹਨੂੰ ਬਚਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ ਔਰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ।
ਔਰ ਕਿਸ ਤਰ੍ਹਾਂ ਦੇ ਪ੍ਰਬੰਧ ਰਹੇ ਨੇ ਇਹਨਾਂ ਦੇ ਅੱਜ ਐਨ ਐਸ ਇੰਸਟੀਚਿਊਟ ਵੱਲੋਂ ਉਪਰਾਲਾ ਕੀਤਾ ਗਿਆ ਵਾ, ਜਿੱਥੇ ਲਗਾਤਾਰ ਤੀਸਰਾ ਸਾਲ ਇਹਨਾਂ ਦਾ ਹੈ ਤੇ
ਮੈਂ ਇੱਥੇ ਫਸਟ ਵਾਰੀ ਆਇਆ ਤੇ ਇਹਨਾਂ ਦਾ ਪ੍ਰਬੰਧ ਜਿਹੜਾ ਤਕਰੀਬਨ ਤਕਰੀਬਨ ਠੀਕ ਠੀਕ ਸੀ, ਕਿਉਂਕਿ ਜਿਹੜਾ ਬਿਬ ਨੰਬਰ ਆ ਜਾਂ ਜਿਹੜਾ ਅੱਜ ਭੀੜ ਦੇਖਣ ਨੂੰ ਮਿਲੀ ਆ, ਅਗਰ ਉਹ ਕੱਲ੍ਹ ਮਿਲ ਜਾਂਦਾ ਤੇ ਅੱਜ ਇੰਨਾ ਸੰਘਰਸ਼ ਨਾ ਕਰਨਾ ਪੈਂਦਾ। ਤੇ ਅਰੇਂਜਮੈਂਟ ਵੈਸੇ ਠੀਕ ਨੇ ਉਰੇ ਦੇ ਇੱਥੇ ਦੇ ਹਿਸਾਬ ਨਾਲ। ਅੱਗੇ ਅੱਗੇ ਪ੍ਰਬੰਧਕ ਨੇ ਜਿਹੜੇ ਉਹ ਕਹਿੰਦੇ ਅਸੀਂ ਅੱਗੇ ਨੂੰ ਬਹੁਤ ਬਿਹਤਰ ਕਰਾਂਗੇ। ਓਕੇ, thank you.
ਮੁਹੰਮਦ ਤਾੜੀ ਬਾਈ।
क्या नाम है जी अपना?
I am Jasdeep Kaur. I am fifty-eight plus. I am retired English mistress. ਤੇ ਮੈਂ ਫਸਟ ਟਾਈਮ ਇਹਦੇ ਚ ਪਾਰਟਿਸਿਪੇਟ ਕੀਤਾ, but I feel very enthusiastic, although I walked, no, I can't run because I have two surgeries, but I feel I like it because it is very necessary to be, make the build national health. If we want to make, make our national health or make our youngsters having good health, then these sort of competitions are very good because they divert their attention from the drugs.
They make a healthy environment, ਠੀਕ ਹੈ। ਔਰ secondly, we should take simple diet and uh, our, our youngsters should avoid junk foods so that we can make uh, our health very good.
ਉਹਨਾਂ ਲੇਡੀਜ਼ਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਘਰਾਂ ਦੇ ਵਿੱਚ ਰਹਿ ਕੇ ਵੀ ਮਤਲਬ ਕੁਝ ਨਹੀਂ ਕਰ ਪਾ ਰਹੇ ਜਾਂ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ you should make your life lively, don't make it dull and don't put your life indoors. Come out of doors and uh, show your uh, creations or uh, show your talent, what you have. Everybody has some talent. What our talent is hidden, we have an opportunity to shine it, but you should uh, your own create opportunity to shine yourself. Everybody has a basket of talents. Nobody is a, we, we can't say that he, he is he can't do nothing. Every can everybody can do. We have I have my simple theme that I can do, so I can I can do, then I did. ਠੀਕ ਹੈ।
ਫਸਟ ਟਾਈਮ ਪਾਰਟਿਸਿਪੇਟ ਕੀਤਾ ਤੁਸੀਂ?
Yes, I did first participate for the first time.
Very good, ਬਹੁਤ ਵਧੀਆ।
ਅਹ ਕਿਸ ਤਰ੍ਹਾਂ ਦਾ ਸਰ ਫੀਲ ਹੋ ਰਿਹਾ, ਕਿਸ ਤਰ੍ਹਾਂ ਦੇ?
ਵਾਹਿਗੁਰੂ ਫਤਿਹ।
I like it very much. Environment is very good, but uh, there is a
ਤਾੜੀ, ਤਾੜੀ ਦੀਦੀ ਵਾਸਤੇ ਪੂਰੀਆਂ ਤਾੜੀਆਂ ਬਈ ਜ਼ੋਰਦਾਰ।
there is uh, some hodgepodge due to weather.
ਬਹੁਤ ਮਨ ਖੁਸ਼ ਹੋਇਆ ਜੀ।
ਠੀਕ ਹੈ, if weather is good, then everything more good.
Very good,
ਠੀਕ ਹੈ, okay, thank you.
ਬਹੁਤ ਬਾਜੀ, ਬਹੁਤ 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 ਖੁਸ਼ੀ।